ਪੰਜਾਬ ਦੇ ਨਾਲ ਜਿਹੜਾ ਤੱਕਾ ਹੋ ਜਾ ਰਿਹਾ ਇਸ ਤੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ ਹਰ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿધાન ਸਭਾ ਜਾਂ ਲੋਕ ਸਭਾ ਦੇੰਦ ਛੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹ ਕਿਸ ਨੂੰ ਵੇਖਦੀ ਦਵਾਂਗੇ ਚੰਡੀਗੜ੍ਹ ਵੱਲ ਕਿਸ ਨੂੰ ਬੁਰੀ ਨਜ਼ਰ ਦੇ ਨਾਲ ਦੀ ਵੇਖਨ ਦਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਹੈ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋਕੇ ਅਸ਼ਟਮਦੀ ਦੇ ਅੰਦਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਅਖਾਦਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਣ ਦਾਂਗੇ ਸੋ ਪੰਜਾਬੀਓ ਹੌ ਲਲਕੇ ਆਪਾਂ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ ਜੁਦੀ ਅਸੀਂ ਦੀ ਲੜਾਈ ਵੀ ਲੜੂਗੀ ਪਹਿਲਾਂ ਪਾਣੀਆਂ ਦੀ ਲੜਾਈ ਲੜੀ ਐ ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖੜਾ ਡੈਮ ਤੇ ਬੈਠ ਕੇ ਸੀਗੇ ਇਦਾਂ ਵੀ ਜੇ ਲੜਾਈ ਲੜਨੀ ਪਈ ਐ ਉੱਥੇ ਪਾਣੀ ਦੀ ਰਾਖੀ ਕੀਤੀ ਪਾਣੀ ਦਾ ਧਰਨਾ ਲਾਇਆ ਜੇ ਇਦਾਂ ਫੋੜ ਦੀ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਲੜਾਈ ਅਸੀਂ ਲੜਾਂਗੇ ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ ਯਾਨੀ ਇਹ ਚੰਗੀ ਗੱਲ ਐ ਪਹਿਲਾਂ ਕਾਂਗਰਸ ਦੇ ਉਹਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਨੇ ਆਪਣੇ ਕੋਲ ਲੈ ਕੇ ਚੱਲਿਆ ਨਹੀਂ ਜਾਣਦੇ ਅੱਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜਪਾ ਨੂੰ ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖੜ ਨਹੀਂ ਦੇਣਾ ਪੈਲ ਵੀ ਪਾਉਂ ਦੇਣਾ ਉਹ ਪੈਲ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸਾਰੇ ਤੇ ਬੜੀ ਅਜੀਬ ਗੱਲ ਹੈ ਅਜੇ ਸਾਡੇ ਚੰਡੀਗੜ੍ਹ ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਦੀ ਹਸਤੀ ਲੜਾਈ ਲੰਢੇ ਤੁਸੀਂ ਨਮਾ ਕੰਮ ਸ਼ੁਰੂ ਕਰਤਾ ਕੋਈ ਨਹੀਂ ਠੀਕਾ ਕਰਤਾ ਫਿਰ ਕੀ ਹੈ ਕਈ ਵਾਰ ਪੰਜਾਬੀ ਲੜਿਆ ਉਹ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜਿੱਦ ਬਚਾਉਣ ਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਾਮੀਆਂ ਦੀਆਂ ਅੱਧੀ ਭਾਜੀਪੀ ਸਰਕਾਰ ਜੋ ਸਾਡੇ ਨਾਲ ਕਲ ਜਾ ਰਹੀ ਹੈ ਅਸੀਂ ਨਹੀਂ ਹੁੰਦਿਆਂਗੇ ਅਤੇ ਚੰਡੀਗੜ੍ਹ ਦਾ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡੱਟ ਕੇ ਵਿਰੋਧ ਕਰਾਂਗੇ